ਨਮਸਕਾਰ, ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇੱਕ ਵਾਰ ਫੇਰ ਨਕੋਦਰ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਕਿ ਸਖਤੀ ਹੈ, ਕਿਸ ਤਰ੍ਹਾਂ ਚਲਾਨ ਕੱਟੇ ਜਾ ਰਹੇ ਆ। ਅ, ਜਿਸ ਤਰ੍ਹਾਂ ਕਿ ਮਹਾਮਾਰੀ ਇਹ ਜਿਹੜੀ ਆ ਜਗ੍ਹਾ ਜਗ੍ਹਾ ਫੈਲੀ ਹੋਈ ਆ, ਉਸ ਨੂੰ ਦੇਖਦੇ ਹੋਏ ਮਾਸਕਾਂ ਦੇ ਤੇ ਹੋਰ ਵੀ ਚਲਾਨ ਕੱਟੇ ਜਾ ਰਹੇ ਨੇ। ਤੁਹਾਨੂੰ ਮਿਲਾਉਂਦੇ ਆ ਅਸੀਂ ਮੌਕੇ ਦੇ ਅਫਸਰ ਨਾਲ। ਸਤਿ ਸ੍ਰੀ ਅਕਾਲ ਸਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ?
ਇਹ ਅਸੀਂ ਜਸਵਿੰਦਰ ਸਿੰਘ।
ਅ, ਸਰ ਜੀ, ਚਲਾਨ ਕਾਹਦੇ ਘਰ ਕਰ ਰਹੇ ਜੀ ਅੱਜ?
ਸਰ, ਟ੍ਰੈਫਿਕ ਨਿਯਮਾਂ ਦੀ ਪੈਸੇਂਜਰ ਜਿਹੜੇ ਉਲੰਘਣਾ ਕਰਨ ਵਾਲੇ ਵਹੀਕਲਾਂ ਦੇ ਡਾਕੂਮੈਂਟ ਨਹੀਂ ਤਿਆਰ ਕਰਦੇ, ਉਹਨਾਂ ਦੇ ਉਹਨਾਂ ਦੇ ਚਲਾਨ ਕੱਟ ਰਹੇ ਹਾਂ ਜੀ।
ਜੀ। ਜੀ, ਇਸ ਤੋਂ ਇਲਾਵਾ ਸਰ ਮਾਸਕਾਂ ਦੇ?
ਇਸ ਤੋਂ ਇਲਾਵਾ ਜਿਹੜੇ ਕੋਈ ਮਾਸਕ ਨਹੀਂ ਪਹਿਨਦੇ, ਉਹਨਾਂ ਦੇ ਕੀਤੇ ਜਾਂਦੇ।
ਤੇ ਕੱਲ ਦੀਆਂ ਕੁਝ ਹਦਾਇਤਾਂ ਜੀ, ਜਿਹੜਾ ਕੱਲ ਕਰਫਿਊ ਹੈ ਜੀ, ਉਹਦੇ ਬਾਰੇ?
ਕੱਲ੍ਹ ਦੀਆਂ ਹਦਾਇਤਾਂ ਮਾਨਯੋਗ ਐਸਐਚਓ ਸਾਹਿਬ ਦੱਸਣਗੇ।
ਜੀ।
ਜੋ ਵੀ ਐਸਡੀਐਮ ਸਾਹਿਬ ਹਦਾਇਤਾਂ ਆਈਆਂ, ਉਹ ਨਾਲ ਦੀ ਨਾਲ ਪਬਲਿਕ ਨੂੰ ਰਿਲੀਜ਼ ਕੀਤੀਆਂ ਜਾਣਗੀਆਂ।
ਜਿਵੇਂ ਤੁਹਾਨੂੰ ਵਿਖਾਇਆ ਕਿ ਜ- ਚਲਾਨ ਹੋ ਰਹੇ ਆ, ਚਲਾਨ ਕੱਟ ਰਹੇ ਆ ਜੀ, ਕੱਟੇ ਜਾ ਰਹੇ ਨੇ। ਮਹਾਮਾਰੀ ਨੂੰ ਲੈ ਕੇ ਮਾਸਕਾਂ ਦੇ ਚਲਾਨ ਤੇ ਟ੍ਰੈਫਿਕ ਨਿਯਮਾਂ ਦੇ ਜਿਹੜੇ ਆ ਚਲਾਨ ਇੱਥੇ ਲਗਾਤਾਰ ਕੱਟੇ ਜਾ ਰਹੇ ਨੇ। ਮੈਂ ਆਸੇ-ਪਾਸੇ ਦਿਖਾਉਣਾ ਚਾਹਾਂਗਾ ਕਿ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ, ਉਹ ਆਪਣੀ ਡਿਊਟੀ, ਸਖਤ ਡਿਊਟੀ ਨਿਭਾ ਰਹੇ ਨੇ। ਅ, ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.